ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕੋ, ਆ ਸਭ ਤੋਂ ਪਹਿਲਾਂ ਮੇਰਾ ਵੀਰ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਮੇਰਾ ਭਰਾ। ਵੀਰੇ, ਮੇਰੇ ਘਰ ਦਾ ਵੱਡਾ ਕਬੂਤਰ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਠੀਕ ਹੈ ਜੀ, ਇਸੇ ਬਲੱਡ ਦੇ ਵਿੱਚੋਂ ਮੇਰਾ ਭਰਾ ਜਾਨਵਰ ਆਪਾਂ ਰੱਖੀਦੇ ਨੇ, ਖੁਦ ਸ਼ੌਂਕ ਕਰੀਦਾ, ਖੁਦ ਉਡਾਈਦੇ ਆ, ਇਹਨਾਂ ਦੇ ਭੈਣ ਭਰਾ ਬਾਜ਼ੀਆਂ ਛੱਡੀਦੇ ਆ ਜੀ ਆਪਾਂ। ਠੀਕ ਹੈ ਜੀ, ਇਸੇ ਬਲੱਡ ਦੇ ਵਿੱਚੋਂ ਮੇਰਾ ਵੀਰ ਆਪਾਂ ਪਿੰਡ ਝੰਡਿਆਣੇ ਤੋਂ ਕਬੂਤਰ ਛੱਡਿਆ ਸੀਗਾ। ਭੈਣ ਉਹਦੀ 5.25 ਬਹਿ ਗਈ ਸੀ। ਇੱਕ ਕਬੂਤਰ ਜੇਤੂ ਸੀ ਆਪਣਾ, ਇੱਕ ਕਬੂਤਰ ਆਪਣਾ ਮੇਰਾ ਭਰਾ 6:45 ਤੇ ਨਾਲ ਦੇ ਪਿੰਡ ਉੱਠ ਗਿਆ ਸੀਗਾ ਜੀ ਚੜੈਕ, ਤੇ ਉਦੋਂ ਬਾਅਦ ਟਾਈਮ 'ਚ ਕੱਟਿਆ ਗਿਆ ਸੀ ਉਹ ਵੀ। ਸੱਜਣੋ, ਕਬੂਤਰ ਆਪਣਾ ਉੱਡਦਾ ਰਾਤ ਰਹਿ ਗਿਆ ਸੀਗਾ ਜੀ, ਸਾਰਾ ਪਿੰਡ ਉਸ ਚੀਜ਼ ਦਾ ਗਵਾਹ ਆ। ਚੈੱਕ ਕਰ ਲਓ ਤੇ ਉਸੇ ਬਲੱਡ ਦੇ ਵਿੱਚੋਂ ਮੇਰਾ ਭਰਾ ਅੱਜ ਆਪਾਂ ਤੁਹਾਨੂੰ ਜੋੜਾ ਲਾ ਕੇ ਦੇਣ ਲੱਗੇ ਸੱਜਣੋ। ਵੱਡੀ ਕਬੂਤਰੀ ਚੈੱਕ ਕਰ ਲਓ ਜੀ, ਆਪਣੇ ਸੱਜਣ ਤੋਂ ਆਈ ਹੋਈ ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਵੀਰੇ, ਮੁਕੰਮਲ 14 ਫਰੀ ਆਪਣੀ ਆਹ ਕਬੂਤਰੀ ਆ, ਠੀਕ ਹੈ ਜੀ। ਤਾਲਮੇਲ ਸੈੱਟ ਨਹੀਂ ਬਹਿੰਦਾ ਸੀ ਕਿਸੇ ਜਾਨਵਰ ਨਾਲ, ਤੇ ਮੈਂ ਕਿਹਾ ਲਿਆਓ ਜੀ ਅੱਜ ਆਪਣੇ ਭਰਾਵਾਂ ਨੂੰ ਆਪਣੇ ਘਰ ਦੇ ਵਿੱਚੋਂ ਇੱਕ ਨਵਾਂ, ਠੀਕ ਹੈ ਜੀ, ਤੇ ਸੱਜਣੋ ਪਿਓਰ ਬਲੱਡ ਲਾਈਨ ਦੇ ਵਿੱਚੋਂ ਕੋਈ ਨਾਯਾਬ ਜਿਹੀ ਚੀਜ਼ ਜੋੜਾ ਇਹੋ ਜਿਹਾ ਬਣਾ ਕੇ ਦੇਵਾਂਗੇ ਕਿ ਭਰਾ ਜਿਹੜੇ ਬੰਦੇ ਘਰੇ ਬੱਚੇ ਉੱਡਣਗੇ ਨਾ, ਅਗਲਾ ਵੀ ਯਾਦ ਕਰੇਗਾ, ਹਾਂ ਯਾਰ ਆਕਾਸ਼ ਭਰਾ ਦੇ ਘਰੋਂ ਮੋਗੇ ਤੋਂ ਕੋਈ ਚੀਜ਼ ਆਈ ਸੀ, ਉਹਨਾਂ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ ਬਾਕੀ ਕੋਈ ਨਾਯਾਬ ਜਾਨਵਰ ਆਏ ਸੀਗੇ। ਸੱਜਣੋ ਉਡਾਓਗੇ, ਬਾਕੀ ਕਹੋਗੇ ਹਾਂ ਯਾਰ ਕੋਈ ਚੀਜ਼ ਹੈਗੀ ਆ। ਪਰ ਸੱਜਣੋ ਸਾਂਭ ਸੰਭਾਲ ਤੁਹਾਨੂੰ ਕਰਨੀ ਪੈਣੀ ਆ। ਐ ਨਹੀਂ ਕਹਤਾ ਹਾਂ ਵੀ ਮੇਰੇ ਘਰ ਦਾ ਕਬੂਤਰ ਜਾਂਦੇ ਹੀ ਤੁਹਾਡੇ ਕੋਲ ਦਿਨ ਲਾ ਜੂਗਾ, ਨਹੀਂ ਮੇਰਾ ਭਰਾ, ਚੰਗੀ ਸਾਂਭ, ਚੰਗੀ ਖੁਰਾਕ ਤੇ ਚੰਗਾ ਗੇਮ ਪਾਣੀ ਤੇ ਮੈਂ ਕਹਿੰਦਾ ਬਾਈ ਜੀ ਪੂਰੀ ਧੰਨ ਧੰਨ ਹੋਏਗੀ, ਧੰਨ ਧੰਨ। ਠੀਕ ਹੈ ਜੀ, ਚੈੱਕ ਕਰੋ ਮੇਰਾ ਵੀਰ ਆਪਣੇ ਮੁਕੰਮਲ ਜੋੜੇ ਦੀ ਕੁਆਲਿਟੀ ਸੱਜਣੋ। ਚਿੱਟੀਆਂ ਦਾ ਕਬੂਤਰ ਆਪਣਾ, ਨਾਲ ਖੱਟੀਆਂ ਦੀ ਕਬੂਤਰੀ ਜੀ, ਨੀਰੀ ਕਾਲੀ ਪੂਛ ਪੂੰਝੇ ਵਿੱਚ ਮੁਕੰਮਲ ਮੇਰਾ ਭਰਾ 14 ਫਰ ਆ ਜੀ। ਇਸ ਕਬੂਤਰੀ ਦੇ ਜੋੜੇ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ। ਕਬੂਤਰ ਬਹੁਤ ਡਰਦਾ ਕਿਉਂਕਿ ਕਦੇ ਬਾਹਰ ਆਪਾਂ ਕੱਢਿਆ ਨਹੀਂ, ਜੋੜਿਆਂ ਵਾਸਤੇ ਰੋਕ ਕੇ ਰੱਖਿਆ ਸੀਗਾ ਜੀ। ਠੀਕ ਹੈ ਜੀ, ਮੰਨ ਕੇ ਚੱਲੋ ਕਦੇ ਪਿੰਜਰੇ ਵਿੱਚ ਵੀ ਨਹੀਂ ਪਾਇਆ ਯਾਰ ਆਪਾਂ, ਧੁੱਪ ਵਾਲੇ ਖੁੱਡੇ ਅੰਦਰ ਹੀ ਪਲਿਆ, ਖੁੱਡੇ ਅੰਦਰ ਹੀ ਜਵਾਨ ਹੋਇਆ ਮੇਰਾ ਭਰਾ ਜੀ। ਬਾਕੀ ਮੁਕੰਮਲ ਜੋੜਾ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਬੱਚੇ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਬਾਈ ਜੀ ਬੱਚਿਆਂ ਦੇ ਉੱਡਣ ਦੀ। ਠੀਕ ਆ, ਆਪਣੇ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਮੇਰਾ ਭਰਾ ਬੰਦੇ ਨੂੰ ਇਤਬਾਰ ਹੁੰਦਾ, ਹੋਰ ਕੋਈ ਗੱਲ ਨਹੀਂ। ਚੈੱਕ ਕਰ ਲਓ ਜੋੜਾ, ਕਿੱਦਾਂ ਦਾ ਲੱਗਿਆ ਮੇਰਾ ਭਰਾ ਜੋੜਾ ਬਾਈ ਜੀ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲ ਜੋੜੀ ਬੈਠੀ ਆ ਤੇ ਕਬੂਤਰ ਲੱਗ ਨਹੀਂ ਜ਼ਿਆਦਾ ਫੁੜਕਣ, ਠੀਕ ਹੈ ਜੀ, ਕਿਉਂਕਿ ਨਾ ਥੋੜ੍ਹੇ ਜਿਹੇ ਕੌੜ ਆ ਇਹ। ਤੇ ਆਹ ਚੈੱਕ ਕਰ ਲਓ ਕਬੂਤਰ, ਦੇਖੋ ਜੀ ਕਿਵੇਂ ਮਾਰਦਾ ਛਾਲਾਂ ਜਾਲ ਦੇ ਵਿੱਚ ਆ ਕੇ, ਠੀਕ ਹੈ। ਤੇ ਆਓ ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਤੁਸੀਂ ਆਪਣੀ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਮੇਰਾ ਭਰਾ ਕਿੱਦਾਂ ਦੀ ਲੱਗੇ ਤੁਹਾਨੂੰ ਆਹ ਵਾਲੇ ਆਪਣੇ ਆਹ ਦੋਨੇ ਜਾਨਵਰ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੇ ਅੱਜ ਵਾਲੇ ਸਾਹਣ ਨੂੰ ਮੇਰਾ ਵੀਰ, ਚੈੱਕ ਕਰੋ ਜੀ ਕਬੂਤਰ ਦਾ ਬਾਡੀ ਸਟਰਕਚਰ, ਸ਼ਕਲ ਅਕਲ, ਰੰਗ ਰੂਪ, ਕੱਦ ਕਾਠ। ਬਾਈ ਜੀ ਪੈਰਾਂ ਦੇ ਵਿੱਚ ਜਮਾ ਹਲਕੇ ਜਿਹੇ ਡੱਕੇ ਆ, ਜਮਾ ਮਾਮੂਲੀ ਜਿਹੇ ਮੇਰਾ ਵੀਰ, ਠੀਕ ਹੈ ਜੀ। ਕਿਉਂਕਿ ਆਪਣੇ ਆਪ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ ਅਸੀਂ ਉਹਨਾਂ ਕਬੂਤਰਾਂ ਵਿੱਚ ਪਾਏ ਸੀ ਜਿਹੜੇ ਕਬੂਤਰ ਬਿਲਕੁਲ ਨਹੀਂ ਜਾਂਦੇ ਜੀ, ਤਾਂ ਕਰਕੇ ਥੋੜ੍ਹੀ ਜਿਹੀ ਨੇ ਘੜਮੀ ਮੌਜ ਕੱਢ ਲਈ ਆ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਇਸ ਬੰਨੇ ਮੇਰਾ ਵੀਰ ਤੁਸੀਂ ਜਾਨਵਰ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਚਿੱਟੀਆਂ ਅੱਖਾਂ, ਠੀਕ ਹੈ ਜੀ। ਜਿਹੋ ਜਿਹਾ ਰੰਗ ਰੂਪ ਉਹੋ ਜਿਹੀਆਂ ਪਲਕਾਂ, ਉਹੋ ਜਿਹੀ ਜਾਨਵਰ ਆਪਣੇ ਦੀ। ਉਹ ਖੜ ਜਾ ਖੜ ਜਾ, ਆ ਲਓ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ। ਦੇਖੋ ਸੱਜਣੋ, ਇਹ ਨਾ ਕਬੂਤਰ ਬਾਹਲੇ ਜ਼ਿਆਦਾ ਉਡਾਵੇ ਸੀਗੇ ਸੱਜਣੋ ਘਰ ਦੇ ਮਾਮਲੇ ਦੇ ਵਿੱਚ, ਤੇ ਆਪਾਂ ਇਹਨਾਂ ਨੂੰ ਉਸ ਹਿਸਾਬ ਨਾਲ ਤਿਆਰ ਕਰਿਆ ਸੀ, ਕਬੂਤਰ ਆਪਣੇ ਬਾਹਰੋਂ ਜਾਂਦੇ ਨਹੀਂ ਇਹ। ਆ ਚੈੱਕ ਕਰ ਲਓ ਮੇਰਾ ਭਰਾ। ਬਾਕੀ ਇਸ ਬੰਨੇ ਮੇਰਾ ਵੀਰ ਤੁਸੀਂ ਚੈੱਕ ਕਰ ਸਕਦੇ ਹੋ ਅੱਖ ਦੀ ਕੁਆਲਿਟੀ, ਬਿਲਕੁਲ ਚਿੱਟੀਆਂ ਅੱਖਾਂ ਦਾ ਸੱਜਣੋ ਆਪਣਾ ਇਹ ਵੱਡਾ ਕਬੂਤਰ, ਬਿਲਕੁਲ ਪੂਛ ਹੀ ਕਰਨੀਆਂ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਲਓ ਜੀ ਆਪਣੇ ਜਾਨਵਰ ਦਾ। ਦੇਖੋ ਜੀ ਕਿੱਡੇ ਨਿੱਗਰ ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ ਆ, ਕੋਈ ਕਹੋ ਨਹੀਂ ਮੇਰਾ ਭਰਾ, ਬਿਲਕੁਲ ਪੂਛ ਤਾਂ ਹੀ ਫਾਰਾ ਕਬੂਤਰ ਆਪਣੇ ਦੇ, ਜਦ ਕਿ ਕਬੂਤਰ ਆਪਾਂ ਕਿੱਥੋਂ ਫੜਿਆ ਆ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਲਓ ਜੀ ਆਪਣੇ ਜਾਨਵਰ ਦਾ, ਚੈੱਕ ਕਰ ਲਓ, ਠੀਕ ਹੈ ਭਾਜੀ। ਕੋਈ ਗੈਪ ਨਹੀਂ ਆ, ਕੋਈ ਕਹੋ ਨਹੀਂ, ਬਿਲਕੁਲ ਬੰਦ ਪੂਛ ਦਾ ਸੱਜਣੋ ਆਪਣਾ ਵੱਡਾ ਕਬੂਤਰ ਚੈੱਕ ਕਰ ਲਓ। ਕਦੇ ਅੰਗੂਠੇ ਲਾ ਕੇ ਨਹੀਂ ਆਪਾਂ ਪੂਛ ਵਿਖਾਈ, ਅੰਗੂਠੇ ਹਮੇਸ਼ਾ ਸਾਈਡ ਤੇ ਹੁੰਦੇ। ਬਾਕੀ ਪੂਛ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਦੇਖੋ ਜੀ ਨੀਰੀ ਕਾਲੀ ਪੂਛ ਆ ਜੀ। ਤੇ ਹੁਣ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ ਸੱਜਣੋ, ਆਹ ਪੈਰ ਦੇ ਵਿੱਚ ਇਹਦੇ ਹਲਕੇ ਜਿਹੇ ਡੱਕੇ ਆ ਜੀ, ਕਿਉਂਕਿ ਵਿੱਚੋਂ ਆਪਾਂ ਆਪਦੇ ਕਬੂਤਰਾਂ ਨਾਲ ਇਹਨਾਂ ਨੂੰ ਕ੍ਰਾਸ ਕਰ ਲਿਆ ਸੀਗਾ, ਠੀਕ ਹੈ। ਕਬੂਤਰ ਇਹ ਹੁਣ ਜਮਾਂ ਨਹੀਂ ਜਾਂਦੇ ਮੇਰਾ ਭਰਾ, ਜਿੱਥੇ ਮਰਜ਼ੀ ਛੱਡ ਦੋ ਸੱਜਣੋ ਉੱਥੇ ਹੀ ਰਹਿੰਦੇ ਆ। ਉਹ ਆਪਣੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਭਰਾ ਉਹਨਾਂ ਦਾ ਠੱਠੇ ਦਲੇਲ ਸਿੰਘ ਵਾਲੇ ਕੱਲਾ ਰਿਹਾ ਸੀ ਕਬੂਤਰ ਆਪਣਾ, ਠੀਕ ਹੈ ਜੀ। ਜੀਰੇ ਕੋਲੇ ਪਿੰਡ ਪੈਂਦਾ ਮੇਰਾ ਵੀਰ, ਚੈੱਕ ਕਰ ਲਓ, ਕਿਸੇ ਦਿਨ ਆਪਾਂ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਤੇ ਬਸ ਸੱਜਣੋ ਵੀਡੀਓ ਵਿੱਚ ਤੁਸੀਂ ਅੱਜ ਲਾਸਟ ਤਾਈਂ ਬਣੇ ਰਹੋ, ਬਹੁਤ ਟੌਪ ਵੀਡੀਓ ਹੋਣ ਵਾਲੀ ਵੀਰੇ, ਬਹੁਤ ਜ਼ਿਆਦਾ ਐਂਡ ਕੁਆਲਿਟੀ ਦੇ ਆਪਣੇ ਅੱਜ ਵਾਲੇ ਜਾਨਵਰ ਆ ਮੇਰਾ ਭਰਾ। ਜਿਹੜੇ ਬੰਦੇ ਘਰ ਵੀ ਜਾਨਵਰ ਗਿਆ ਨਾ, ਅਗਲਾ ਯਾਦ ਹੀ ਕਰੇਗਾ ਕਿ ਬਾਕੀ ਕੋਈ ਚੀਜ਼ ਆਈ ਸੀ ਭਰਾ ਦੇ ਘਰੋਂ। ਬਾਕੀ ਚਲੋ ਵੇਖਦੇ ਆ ਕਿਹਦੇ ਘਰੇ ਜਾਂਦੀ ਤੇ ਕਿਹਦੇ ਘਰੇ ਨਹੀਂ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਜਮਾਂ ਬਾਈ ਜੀ ਪਿਓਰਟੀ ਦੇ ਵਿੱਚ ਆਪਣੀ ਵੱਡੀ ਕਬੂਤਰੀ ਆ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਵੀਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆ ਕਾਲਾ ਚੁੱਟ ਚੈੱਕ ਕਰ ਲਓ ਜੀ, ਜਮਾਂਦਰੂ ਆ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਮੱਥੇ ਕੋਲੋਂ ਨੋਕ ਕਾਲੀ ਬਿਲਕੁਲ ਬਾਈ ਜੀ, ਖਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਬਾਈ ਜੀ ਬਚੇ ਜਿੰਨੇ ਮਰਜ਼ੀ ਡਾਲਿਓ ਯਾਰ ਜੋੜੀ ਦੇ, ਠੀਕ ਹੈ। ਮੁਕੰਮਲ ਹੁਣ ਤੁਹਾਨੂੰ ਮੈਂ ਪਹਿਲਾਂ ਪੂਛ ਵਿਖਾ ਦਿਆਂ, ਦੇਖੋ ਜੀ ਬਿਲਕੁਲ ਇੱਕ ਰੰਗ ਦੀ ਪੂਛ ਆ ਜੀ, ਵਿੱਚੋਂ ਚਿੱਟੀ ਸਾਈਡਾਂ ਤੋਂ ਕਾਲੀ ਆ, ਚੈੱਕ ਕਰ ਲਓ। ਆ ਵੀਰੇ ਮੁਕੰਮਲ 14 ਫਾਰਾ, ਹੋ ਸਕਦਾ ਇੱਕ ਅੱਧਾ ਵੱਧ ਘੱਟ ਹੋ ਜੇ, ਬਾਕੀ ਆਪਾਂ ਗਿਣ ਲੈਂਦੇ ਆ। 1 2 3 4 5 6 7 8 9 10 11 12 ਤੇ 1 ਬਾਈ ਜੀ ਆਹ 13। ਠੀਕ ਹੈ ਜੀ, ਮੁਕੰਮਲ 14 ਫਰੀ ਵੈਸੇ ਕਬੂਤਰੀ ਆ, ਇੱਕ ਅੱਧਾ ਫਾਰੀ ਦਾ ਮੇਰਾ ਭਰਾ ਝਾੜ ਦੇ ਵਿੱਚ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਜੀ, ਕੁਆਲਿਟੀ ਦੇਖੋ ਜੀ, ਬੈਠਣ ਵਾਲੀ ਥਾਂ ਤੇ ਲੱਪਾ ਬਿਲਕੁਲ ਬੰਦ ਜੋੜ ਬਾਈ ਜੀ, ਆਂਡੇ ਲਾਉਂਦੀ ਹੋਈ ਕਬੂਤਰੀ ਆ। ਇਹਨੇ ਖੁਦ ਆਪਣੇ ਕੋਲੇ ਆਂਡੇ ਲਾਏ ਆ, ਬਾਕੀ ਵਿੱਚੋਂ ਜੀ ਸਾਰਾ ਹੀ ਜਾਂਦੀ ਕਬੂਤਰੀ, ਇਹ ਝਾੜ ਦੇ ਵਿੱਚ ਪਈ ਹੋਈ ਸੀ ਮੇਰਾ ਵੀਰੋ। ਚੈੱਕ ਕਰ ਲਓ ਬਾਈ ਜੀ, ਵੱਡੀ ਕਬੂਤਰੀ ਆ। ਠੀਕ ਹੈ ਜੀ, ਬੱਚੇ ਸੱਜਣੋਂ ਜਿੰਨੇ ਮਰਜ਼ੀ ਡਲ ਗਏ ਯਾਰ। ਠੀਕ ਹੈ ਜੀ, ਆਪਣੇ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਪਤਾ ਹੁੰਦਾ ਬੰਦੇ ਨੂੰ, ਠੀਕ ਹੈ ਨਾ। ਆ ਬਾਕੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ ਬਾਈ ਜੀ, ਘਰ ਦੀਆਂ ਬਾਜ਼ੀਆਂ ਅਸੀਂ ਤਾਂ ਉਦੋਂ ਸਿਰਾ ਚੀਜ਼ ਆ, ਠੀਕ ਹੈ। ਬਾਹਰ ਵੀ ਕਬੂਤਰ ਪੂਰੇ ਦਿਨ ਛਪਾਉਂਦੇ ਆ ਇਹ, ਬਸ ਬੰਦਾ ਬਾਹਲੇ ਕੈੜੇ ਕਰਕੇ ਨਾ ਇਹਨਾਂ ਨੂੰ ਸਾਂਭੇ ਮੇਰਾ ਵੀਰ, ਠੀਕ ਆ। ਮੁੜ ਕੇ ਨਾ ਜਾਨ 'ਚ ਆ ਕੇ ਕਬੂਤਰ ਤੁਰ ਜਾਂਦੇ ਕਈ ਵਾਰੀ। ਬਾਕੀ ਇਹ ਜਿਹੜੇ ਭਰਾਵਾਂ ਨੇ ਇਹੋ ਜਿਹੇ ਕਬੂਤਰ ਥੱਲੇ ਬਹਿ ਕੇ ਉਡਾਏ ਆ, ਉਹਨਾਂ ਮੇਰੇ ਵੀਰਾਂ ਨੂੰ ਪਤਾ ਹੀ ਆ। ਤੇ ਹੁਣ ਮੈਂ ਤੁਹਾਨੂੰ ਜੋੜਾ ਛੱਡ ਕੇ ਵਿਖਾਉਣਾ ਸੱਜਣੋ ਜੀ। ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਬਾਈ ਜੀ, ਬਿਲਕੁਲ ਫਿੱਟ ਫਾਟ ਕਬੂਤਰ, ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਵਿੱਚ ਐਂਟਰ ਕਰ ਸਕਦੇ ਹੋ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਭਰਾ, ਆਂਡੇ ਬੱਚੇ ਕਢਾਓ, ਅਗਲੇ ਸਾਲ ਮੇਰਾ ਵੀਰ ਤੁਸੀਂ ਚੰਗਾ ਰਿਜ਼ਲਟ ਪਾਓ। ਠੀਕ ਹੈ, ਬਸ ਇੰਨਾ ਹੀ ਕਹਿ ਸਕਦਾ ਜੀ। ਬਾਕੀ ਹੋਰ ਬਥੇਰੀਆਂ ਗਰੰਟੀਆਂ ਸਾਨੂੰ ਦੇਣੀਆਂ ਆਉਂਦੀਆਂ ਨਹੀਂ, ਕਿਉਂਕਿ ਨਾ ਮੁੜ ਕੇ ਬੰਦੇ ਆਪਦੀ ਗਲਤੀ ਨਹੀਂ ਵੇਖਦੇ, ਸਾਡੀਆਂ ਗਰੰਟੀਆਂ 'ਤੇ ਬੈਠੇ ਰਹਿੰਦੇ ਆ। ਆਖਿਆ ਜੀ ਤੁਸੀਂ ਕਿਹਾ ਸੀ ਐਂ ਹੋਏਗਾ, ਓਂ ਹੋਏਗਾ। ਉਹ ਵੀਰੇ ਸਾਡਾ ਕੀ, ਅਸੀਂ ਤਾਂ ਬਹੁਤ ਕੁਛ ਕਹਿ ਦਿੰਦੇ ਹਾਂ, ਪਰ ਬੰਦੇ ਦਾ ਥੋੜ੍ਹਾ ਬਹੁਤ ਦਿਮਾਗ ਆਪਦਾ ਵੀ ਹੋਣਾ ਚਾਹੀਦਾ ਨਾ। ਹੋਰ ਤੁਸੀਂ ਇਕੱਲੇ ਕਣਕ ਅਤੇ ਗੁੱਲੀ ਡੰਡਿਆਂ 'ਤੇ ਮੇਰਾ ਭਰਾ ਦਿਨ ਨਹੀਂ ਛਿਪਦੇ ਹੁੰਦੇ। ਠੀਕ ਹੈ ਜੀ, ਖੁਰਾਕਾਂ ਚਾਰਨੀਆਂ ਪੈਂਦੀਆਂ, ਮਿਹਨਤਾਂ ਕਰਨੀਆਂ ਪੈਂਦੀਆਂ, ਧੁੱਪੇ ਸੜਨਾ ਪੈਂਦਾ, ਮੀਂਹ ਕਣੀ ਬਰਸਾਤ, ਠੀਕ ਹੈ ਜੀ, ਧੁੰਦ ਦੇਖਣੀ ਪੈਂਦੀ ਬਾਈ ਸਭ ਕਬੂਤਰਬਾਜ਼ਾਂ ਨੂੰ, ਫਿਰ ਕਿਤੇ ਆ ਕੇ ਮੇਰਾ ਭਰਾ ਟਾਈਮ ਲਾਉਂਦੇ ਆ ਜਾਨਵਰ। ਇਹ ਨਹੀਂ ਹਾਂ ਵੀ ਚੱਕ ਕੇ ਇੱਕ ਟਾਈਮ ਦਾਣੇ ਸੁੱਟ ਤੇ ਕੁੱਜਾ ਭਰਤਾ, ਚਲੋ ਜੀ ਬੰਦਾ ਨਿਕਲ ਗਿਆ। ਮੁੜ ਕੇ ਸੀਜ਼ਨ 'ਚ ਕਈਆਂ ਦੇ ਕੀੜਾ ਉੱਠਦਾ ਵਾ, ਠੀਕ ਹੈ, ਫਿਰ ਛੱਡਦੇ ਬਾਜ਼ੀਆਂ ਉਹ, ਅਤੇ ਜਦੋਂ ਫਿਰ ਮੂੰਹ ਜਾਂ ਕੋਸਾ ਕਰਕੇ ਆ ਜਾਂਦੇ ਆ ਵੀਰੇ, ਫਿਰ ਤੁਹਾਡੇ ਨਾਲ ਐਂ ਹੋਏਗਾ। ਠੀਕ ਹੈ ਜੀ, ਕਬੂਤਰਬਾਜ਼ ਨੂੰ ਸੱਜਣੋ ਲੋ, ਠੰਡ, ਮੀਂਹ, ਕਣੀ, ਹਨੇਰ ਵੀਰੇ ਸਭ ਕੁਛ ਝੱਲਣਾ ਪੈਂਦਾ। ਹੁਣ ਤੁਹਾਡੇ ਸਾਹਮਣੇ ਵੀਡੀਓ ਸ਼ੂਟ ਕਰੀ ਜਾਂਦਾ ਅਤੇ ਮੀਂਹ ਪੈਣ ਲੱਗ ਗਿਆ ਮੇਰਾ ਵੀਰ। ਠੀਕ ਹੈ, ਹੁਣ ਮੁਕੰਮਲ ਤੁਹਾਡੇ ਲਈ ਆਪਾਂ ਵੀਡੀਓ ਲਾ ਕੇ ਫੇਰ ਹੀ ਜਾਵਾਂਗੇ। ਚੈੱਕ ਕਰ ਲਓ ਜੋੜਾ ਤੇ ਬਾਈ ਜੀ ਪੂਰਾ ਤਸੱਲੀ ਵਾਲਾ ਪੂਰਾ ਐਂਡ ਤੇ ਬਾਈ ਜਿਹਨੂੰ ਕਹਿੰਦੇ ਨਾ ਅੱਗ ਦੀਆਂ ਲਾਟਾਂ ਨਹੀਂ ਤੇ ਬ੍ਰਹਮਾਸਤਰ, ਉਹ ਚੀਜ਼ ਆ ਮੇਰਾ ਭਰਾ। ਟਾਈਮ ਨਾਲ ਫੋਨ ਲਾ ਲਿਓ ਤੇ ਜਲਦ ਤੋਂ ਜਲਦ ਮੇਰਾ ਭਰਾ ਜੋੜਾ ਆਪਣੇ ਘਰ ਮੰਗਵਾ ਲਿਓ ਸੱਜਣੋ। ਮੇਰੇ ਘਰ ਦਾ ਵੱਡਾ ਕਬੂਤਰ ਸੀਗਾ, ਦੇਣਾ ਨਹੀਂ ਸੀ, ਬਟ ਕੋਈ ਨਾ ਮਾਦੀ ਦੇ ਨਾਲ ਕੋਈ ਕੰਬੀਨੇਸ਼ਨ ਨਹੀਂ ਮਿਲ ਰਿਹਾ ਸੀ ਮੇਰਾ ਵੀਰ। ਸੋ ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਨਹੀਂ ਯਾਰ, ਇੱਕ ਕੋਈ ਨਾਯਾਬ ਜਿਹੀ ਚੀਜ਼ ਆਪਣੇ ਭਰਾਵਾਂ ਦੇ ਲਈ ਆਪਾਂ ਅੱਜ ਕੱਢ ਦਿੰਦੇ ਹਾਂ। ਠੀਕ ਹੈ, ਸੋ ਤੁਹਾਡੇ ਅੱਗੇ ਆਪਾਂ ਆਪਣੇ ਚੈਨਲ ਦੇ ਵਿੱਚ ਮੇਰਾ ਭਰਾ ਪੇਸ਼ ਕਰਤੀ ਹੈ। ਅਤੇ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ 'ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।